ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਚੈਪਟਰ ਕਰਾਂਗੇ ਘਾਤ ਅਤੇ ਘਾਤ ਅੰਕ, ਠੀਕ ਹੈ। ਇਹ ਦੋਨਾਂ ਕਲਾਸਾਂ ਲਈ ਜ਼ਰੂਰੀ ਹੈ। ਸੱਤਵੀਂ ਕਲਾਸ 'ਚ ਵੀ ਹੈਗਾ ਚੈਪਟਰ ਅਤੇ ਅੱਠਵੀਂ ਕਲਾਸ 'ਚ ਵੀ ਹੈਗਾ। ਸਭ ਤੋਂ ਪਹਿਲਾਂ ਪੜ੍ਹਾਂਗੇ ਘਾਤ ਕੀ ਹੁੰਦੀ ਹੈ। ਘਾਤ ਦਾ ਮਤਲਬ ਹੁੰਦਾ ਕਿ ਉਹਦੀ ਪਾਵਰ, ਮਤਲਬ ਪੰਜ ਦੇ ਉੱਪਰ ਜੋ ਨੰਬਰ ਲਿਖਿਆ ਹੁੰਦਾ ਉਹਨੂੰ ਕਿਹਾ ਜਾਂਦਾ ਘਾਤ, ਮਤਲਬ ਉਹਨੂੰ ਕਹਿੰਦੇ ਪਾਵਰ, ਠੀਕ। ਘਾਤ ਅੰਕ, ਘਾਤ ਅੰਕ ਦਾ ਮਤਲਬ ਹੁੰਦਾ ਕਿ ਜਿਹੜੀ ਉਹ ਘਾਤ ਆ ਉਹ ਅੰਕ ਕਿੰਨਾ। ਜਿਵੇਂ ਉਰੇ ਦੋ ਹੈ, ਜੇਕਰ ਮੈਂ ਉਰੇ ਲਿਖਦਾ ਕਿ ਇਹਦਾ ਘਾਤ ਅੰਕ ਕਿੰਨਾ, ਤਾਂ ਤੁਸੀਂ ਲਿਖੋਗੇ ਚਾਰ, ਠੀਕ। ਹੁਣ ਜੇਕਰ ਆਹ ਨੰਬਰ ਦਿੱਤੇ ਨੇ, ਇਹਦੇ ਵਿੱਚ ਜਿਹੜਾ ਨੀਚੇ ਵਾਲਾ ਨੰਬਰ ਹੁੰਦਾ ਉਹਨੂੰ ਕਹਿੰਦੇ ਨੇ ਆਧਾਰ, ਜਿਹੜਾ ਉੱਪਰ ਵਾਲਾ ਨੰਬਰ ਹੁੰਦਾ ਉਹਨੂੰ ਕਹਿੰਦੇ ਨੇ ਘਾਤ ਅੰਕ ਜਾਂ ਪਾਵਰ, ਠੀਕ। ਅੱਗੇ ਆਪਾਂ ਦੇਖਾਂਗੇ ਪੰਜ ਦੀ ਪਾਵਰ ਦੋ, ਇਹਨੂੰ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਪੰਜ ਨੂੰ ਦੋ ਵਾਰ ਗੁਣਾ ਕਰਨੀ, ਪੰਜ ਗੁਣਾ ਪੰਜ, ਠੀਕ ਹੈ। ਛੇ ਦੀ ਪਾਵਰ ਤਿੰਨ ਦਾ ਮਤਲਬ ਛੇ ਨੂੰ ਤਿੰਨ ਵਾਰੀ ਗੁਣਾ ਕਰਨੀ, ਠੀਕ। ਇਹ ਸੀ ਇਹਦੀ ਬੇਸਿਕ ਡਿਟੇਲ, ਠੀਕ। ਅੱਗੇ ਆਪਾਂ ਪੜ੍ਹਾਂਗੇ ਘਾਤ ਅੰਕਾਂ ਦੇ ਕੁਝ ਨਿਯਮ ਹੁੰਦੇ ਨੇ ਕਿ ਇਹਨਾਂ ਨੂੰ ਹੱਲ ਕਿਵੇਂ ਕਰਿਆ ਜਾਂਦਾ, ਠੀਕ। ਇੱਥੇ ਲਿਖਿਆ a the power m ਗੁਣਾ a the power n। ਇਹ ਕੋਈ ਵੀ ਨੰਬਰ ਹੋ ਸਕਦਾ, ਜਿਵੇਂ ਉਰੇ ਚਾਰ ਆ, ਉਰੇ ਵੀ ਚਾਰ। M n ਕੀ ਨੇ? ਪਾਵਰਾਂ, ਠੀਕ ਹੈ, ਜਾਂ ਕਹਿ ਲਓ ਘਾਤ ਅੰਕ ਨੇ। ਜੇਕਰ ਵਿੱਚ ਗੁਣਾ ਹੋਵੇ ਅਤੇ ਆਧਾਰ ਸੇਮ ਹੋਣ ਤਾਂ ਪਾਵਰਾਂ ਕੀ ਹੋ ਜਾਂਦੇ ਨੇ? ਪਲੱਸ। ਮਤਲਬ ਇਹ ਆਧਾਰ ਸੇਮ ਹੀ ਰਹੂਗਾ ਕਿਉਂਕਿ ਆਧਾਰ ਸੇਮ ਆ। ਪਾਵਰਾਂ ਕਿੰਨੇ? ਤਿੰਨ ਅਤੇ ਪੰਜ ਕਿੰਨੇ ਹੋ ਗਏ? ਅੱਠ। ਇਹ ਤੁਹਾਡਾ ਆਨਸਰ। ਅੱਗੇ ਮਾਈਨਸ ਤਿੰਨ ਦੀ ਪਾਵਰ ਚਾਰ, ਮਾਈਨਸ ਤਿੰਨ ਦੀ ਪਾਵਰ ਮਾਈਨਸ ਤਿੰਨ। ਇੱਥੇ ਇੱਕ ਗੱਲ ਦਾ ਧਿਆਨ ਰੱਖਣਾ, ਕਰਨਾ ਆਪਣੇ ਪਲੱਸ ਹੀ ਆ, ਪਰ ਜਿਹੜਾ ਮਾਈਨਸ ਤਿੰਨ ਦੇ ਨਾਲ ਅੱਗੇ ਮਾਈਨਸ ਤਿੰਨ ਲੱਗਿਆ ਇਹਨੂੰ ਨਹੀਂ ਛੇੜਨਾ, ਪਰ ਇਹ ਮਾਈਨਸ ਅਤੇ ਇਹ ਪਲੱਸ, ਦੇਖੋ ਇਹਨੂੰ ਅਲੱਗ ਕਰਕੇ ਦੇਖ ਲਓ, ਚਾਰ ਪਲੱਸ ਮਾਈਨਸ ਤਿੰਨ, ਆਪਣੇ ਪਲੱਸ ਹੀ ਕਰਨਾ ਸੀ, ਪਰ ਪਲੱਸ ਮਾਈਨਸ ਮਾਈਨਸ ਤਿੰਨ, ਚਾਰ ਤਿੰਨ ਕੱਢੇ ਇੱਕ, ਤਾਂ ਇੱਥੇ ਆਊਗਾ ਇੱਕ, ਠੀਕ। ਸਿੱਧਾ ਨਹੀਂ ਜੋੜਨਾ ਕਿਤੇ ਚਾਰ ਅਤੇ ਤਿੰਨ ਸੱਤ ਕਰ ਦੋ, ਆਹ ਮਾਈਨਸ ਦਾ ਵੀ ਧਿਆਨ ਰੱਖਣਾ, ਠੀਕ। ਅੱਗੇ ਦੂਜਾ ਨਿਯਮ, ਹੁਣ ਸੇਮ ਆਧਾਰ ਸੇਮ ਨੇ, ਪਾਵਰਾਂ ਵੀ ਉਵੇਂ ਨੇ, ਪਰ ਹੁਣ ਕੀ ਆ ਗਿਆ? ਭਾਗ। ਜੇਕਰ ਭਾਗ ਦੇ ਵਿੱਚ ਹੋਣ ਤਾਂ ਪਾਵਰਾਂ ਕੀ ਹੋ ਜਾਂਦੀਆਂ ਨੇ? ਮਾਈਨਸ। ਜੇਕਰ ਤਿੰਨ ਦੀ ਪਾਵਰ ਪੰਜ ਹੈ ਅਤੇ ਥੱਲੇ ਇੱਥੇ ਗਲਤ ਲਿਖਿਆ ਗਿਆ, ਆਧਾਰ ਸੇਮ ਕਰਨੇ ਨੇ, ਤਿੰਨ ਦੀ ਪਾਵਰ ਮਾਈਨਸ ਛੇ। ਹੁਣ ਦੇਖੋ ਆਧਾਰ ਤਾਂ ਸੇਮ ਹੀ ਨੇ, ਪਰ ਆਪਾਂ ਨੇ ਇਹਦੇ ਵਿੱਚੋਂ ਮਾਈਨਸ ਕਰਨੀ ਆ ਮਾਈਨਸ ਛੇ, ਠੀਕ ਹੈ। ਮਾਈਨਸ ਦਾ ਧਿਆਨ ਰੱਖਣਾ, ਮਾਈਨਸ ਮਾਈਨਸ ਪਲੱਸ, ਪੰਜ ਪਲੱਸ ਛੇ ਕਿੰਨੇ ਬਣ ਗਏ? ਗਿਆਰਾਂ, ਠੀਕ ਹੈ। ਤਾਂ ਤਿੰਨ ਦੀ ਪਾਵਰ ਕਿੰਨੀ ਬਣ ਗਈ? ਗਿਆਰਾਂ। ਹੁਣ ਐਜ਼ it is same ਇਹੀ ਨੇ, ਪੰਜ ਆਧਾਰ ਸੇਮ ਰਹੂ, ਇੱਥੇ ਆਪਣੇ ਪਾਵਰਾਂ ਨੂੰ ਕੀ ਕਰਨਾ? ਮਾਈਨਸ।
ਮਾਈਨਸ ਮਾਈਨਸ ਪਲੱਸ, ਕਿੰਨੀ ਬਣ ਗਈ? ਪੰਜ ਦੀ ਪਾਵਰ ਪੰਜ। ਠੀਕ ਹੈ, ਇਹ ਦੋ ਨਿਯਮ ਸੀ। ਤੀਜਾ ਨਿਯਮ ਈਜ਼ੀ ਹੈ। ਦੇਖੋ, ਜੇਕਰ ਦੋ ਪਾਵਰਾਂ, ਇੱਕ ਜੇਕਰ ਮੰਨ ਲਓ ਤਿੰਨ ਦੀ ਪਾਵਰ ਦੋ ਆ, ਉਹਦੀ ਅੱਗੇ ਉੱਪਰ ਪਾਵਰ ਤਿੰਨ ਆ, ਤਾਂ ਇਹਨੂੰ ਕੀ ਕਰਨਾ? ਗੁਣਾ ਕਰਨੀ ਆ। ਇਹਨੂੰ ਗੁਣਾ ਕਰਨੀ ਆ, ਇਹਨੂੰ ਨਹੀਂ ਗੁਣਾ ਕਰਨੀ, ਇਹਨੂੰ। ਤਿੰਨ ਦੂਣੀ ਛੇ, ਇੱਥੇ ਕਿੰਨਾ ਹੋ ਜੂ? ਛੇ ਦੀ ਪਾਵਰ ਚਾਰ ਪੰਜਾ ਵੀਹ। ਠੀਕ, ਤੀਜਾ ਨਿਯਮ। ਚੌਥਾ ਨਿਯਮ ਦਾ ਧਿਆਨ ਰੱਖਣਾ, ਇੱਥੇ ਕੀ ਲਿਖਿਆ? ਏ ਬੀ, ਮਤਲਬ ਆਧਾਰ ਦੋਨਾਂ ਦੇ ਅਲੱਗ ਨੇ, ਪਾਵਰ ਸੇਮ ਆ, ਤਾਂ ਇਹਨੂੰ ਆਪਾਂ ਲਿਖ ਸਕਦੇ ਹਾਂ a the power m ਗੁਣਾ b ਦੀ ਪਾਵਰ m। ਮੰਨ ਲਓ ਇੱਥੇ ਸਤਾਈ ਦੀ ਪਾਵਰ ਤਿੰਨ ਆ, ਇਹਨੂੰ ਆਪਣੇ ਖੋਲ੍ਹ ਕੇ ਲਿਖਣਾ, ਆਪਾਂ ਨੂੰ ਸਵਾਲ ਵਿੱਚ ਅੱਗੇ ਆਉਣਗੇ ਸਵਾਲ, ਤਾਂ ਇਹਨੂੰ ਆਪਾਂ ਲਿਖ ਸਕਦੇ ਹਾਂ ਨੌ ਦੀ ਪਾਵਰ ਤਿੰਨ ਗੁਣਾ ਤਿੰਨ ਦੀ ਪਾਵਰ ਤਿੰਨ। ਪਾਵਰ ਸੇਮ ਰੱਖਣੀ ਆ, ਆਧਾਰ ਅਲੱਗ ਹੋ ਸਕਦੇ, ਨੌ ਤੇ ਸਤਾਈ ਅਤੇ ਪਾਵਰਾਂ ਤਿੰਨ। ਠੀਕ, ਇੱਥੇ ਆਪਾਂ ਲਿਖਾਂਗੇ ਪੰਜ ਦੀ ਪਾਵਰ ਦੋ ਗੁਣਾ ਪੰਜ ਦੀ ਪਾਵਰ ਦੋ। ਪਾਵਰ ਸੇਮ, ਆਧਾਰ ਭਾਵੇਂ ਅਲੱਗ ਵੀ ਨੇ, ਭਾਵੇਂ ਇੱਥੇ ਸੇਮ ਵੀ ਆ ਗਏ, ਕੋਈ ਚੱਕਰ ਨਹੀਂ। ਹੁਣ ਇੱਥੇ ਹੱਲ ਕਰਾਂਗੇ। ਦੇਖੋ, ਪਾਵਰ ਸੇਮ ਆ, ਆਧਾਰ ਚਾਰ ਪੰਜ ਵੀਹ ਦੀ ਪਾਵਰ ਤਿੰਨ, ਇੱਥੇ ਅੱਠ ਸੱਤ ਛਪੰਜਾ ਦੀ ਪਾਵਰ ਚਾਰ। ਠੀਕ, ਇਹ ਨਾਲ ਨਾਲ ਤੁਸੀਂ ਉਤਾਰ ਲਿਓ ਜਾਂ ਵੀਡੀਓ ਨੂੰ ਰੋਕ ਕੇ। ਠੀਕ ਹੈ, ਅੱਗੇ ਅੱਗੇ ਪੰਜਵਾਂ ਨਿਯਮ ਕੀ ਕਹਿੰਦਾ ਕਿ ਜੇਕਰ ਆਧਾਰ ਅਲੱਗ-ਅਲੱਗ ਹੋਣ, ਹੁਣ ਪਾਵ ਹੋਣ ਭਾਗ 'ਚ, ਤਾਂ ਪਾਵਰ ਆਧਾਰ ਨੂੰ ਲਿਖ ਲਾਂਗੇ ਇਕੱਠਾ, ਪਾਵਰ ਨੂੰ ਲਿਖ ਦਾਂਗੇ ਉੱਪਰ। ਇੱਥੇ ਵੀ ਸੱਤ ਬਟੇ ਅੱਠ ਲਿਖ ਕੇ ਉਹਦੀ ਪਾਵਰ ਸੇਮ ਕਰ ਦਾਂਗੇ ਪੰਜ। ਠੀਕ, ਹੁਣ ਛੇਵਾਂ ਸਵਾਲ ਜਿਹੜਾ ਨਿਯਮ ਆ, ਇਹਦਾ ਧਿਆਨ ਰੱਖਣਾ ਕਿ ਜਿਸ ਕਿਸੇ ਦੀ ਵੀ ਪਾਵਰ ਜ਼ੀਰੋ ਹੋਵੇ ਤਾਂ ਉਹਦਾ ਆਨਸਰ ਇੱਕ ਹੁੰਦਾ। ਜਿਵੇਂ ਤਿੰਨ ਦੀ ਪਾਵਰ ਜ਼ੀਰੋ ਇੱਕ, ਚਾਰ ਦੀ ਪਾਵਰ ਜ਼ੀਰੋ ਇੱਕ, ਸੌ ਦੀ ਪਾਵਰ ਇੱਕ, ਕਿਸੇ ਦੀ ਵੀ ਪਾਵਰ ਜ਼ੀਰੋ ਹੋਵੇ ਤਾਂ ਉਹਦਾ ਆਨਸਰ ਇੱਕ ਆਉਂਦਾ। ਠੀਕ, ਇੱਕ ਇਹ ਥੋੜ੍ਹੀ ਛੋਟੀ ਜਿਹੀ ਪ੍ਰੋਪਰਟੀ ਸੀ ਕਿ ਜੇਕਰ ਤੁਹਾਡੀ ਪਾਵਰ ਮਾਈਨਸ 'ਚ ਆ ਜੇ ਤਾਂ ਇਹਨੂੰ ਪਲੱਸ 'ਚ ਕਿਵੇਂ ਕਰਾਂਗੇ? ਜੇ ਤਾਂ ਪਰਿਮੇय ਸੰਖਿਆ 'ਚ ਆ ਤਾਂ ਇਹਨੂੰ ਉਲਟਾ ਦਿਓ, ਤਿੰਨ ਬਟੇ ਦੋ ਦੀ ਪਾਵਰ ਕਿੰਨੀ ਬਣ ਗਈ? ਚਾਰ। ਠੀਕ, ਇੱਥੇ ਦੇਖ ਲਓ, ਪੰਜ ਬਟੇ ਅੱਠ ਦੀ ਪਾਵਰ ਮਾਈਨਸ ਸੱਤ, ਇਹਨੂੰ ਆਪਾਂ ਕੀ ਲਿਖਾਂਗੇ? ਅੱਠ ਬਟੇ ਪੰਜ ਦੀ ਪਾਵਰ ਸੱਤ ਗੁਣਾ ਇੱਥੇ ਲਿਖਾਂਗੇ ਪੰਜ ਬਟੇ ਅੱਠ ਦੀ ਪਾਵਰ ਚਾਰ। ਠੀਕ, ਇੱਥੇ ਇੱਥੇ ਦੇਖੋ ਪੰਜ ਇੱਥੇ ਪਲੱਸ ਨੇ, ਇੱਥੇ ਵਿੱਚ ਕੀ ਆ ਗਿਆ? ਭਾਗ। ਤਾਂ ਆਪਾਂ ਕੀ ਕਰਾਂਗੇ? ਮਾਈਨਸ ਤਿੰਨ, ਪਾਵਰਾਂ ਨੂੰ ਕੀ ਕਰ ਦਾਂਗੇ? ਮਾਈਨਸ। ਪੰਜ ਚੋਂ ਸੱਤ ਕੱਢੇ ਮਾਈਨਸ ਦੋ। ਠੀਕ, ਹੁਣ ਇਹ ਪਾਵਰ ਨੂੰ ਪਲੱਸ ਕਰਾਂਗੇ ਤਾਂ ਕੀ ਕਰਾਂਗੇ? ਤਾਂ ਮਾਈਨਸ ਤਿੰਨ ਨੂੰ ਇੱਕ ਥੱਲੇ ਲੈ ਜਾਵਾਂਗੇ, ਮਾਈਨਸ ਤਿੰਨ ਦੀ ਪਾਵਰ ਦੋ। ਠੀਕ, ਹੁਣ ਇਹਨੂੰ ਹੱਲ ਕਰਾਂਗੇ। ਦੋ ਦੀ ਪਾਵਰ ਜ਼ੀਰੋ ਕਿੰਨੀ ਬਣ ਗਈ? ਇੱਕ, ਪਲੱਸ ਚਾਰ ਦੀ ਪਾਵਰ ਮਾਈਨਸ ਇੱਕ ਨੂੰ ਥੱਲੇ ਲੈ ਜਾਵਾਂਗੇ, ਕਿੰਨਾ ਬਣ ਗਿਆ? ਪਲੱਸ ਗੁਣਾ ਤਿੰਨ ਦੀ ਪਾਵਰ ਦੋ ਨਾਲ ਹੀ ਰਹੂਗੀ। ਇਹਨੂੰ ਅੱਗੇ ਹੱਲ ਕਰਾਂਗੇ। ਜਦੋਂ ਵੀ ਇਹਦੇ ਨੀਚੇ ਕੁਛ ਨਹੀਂ ਹੈਗਾ, ਇਹਨੂੰ ਹੱਲ ਕਰਨਾ ਹੋਵੇ, ਇੱਕ ਪਰਿਮੇਯ ਸੰਖਿਆ ਹੋਵੇ, ਇੱਕ ਪੂਰਨ ਸੰਖਿਆ ਹੋਵੇ ਜਾਂ ਸੰਪੂਰਨ, ਠੀਕ ਹੈ। ਇਹਨੂੰ ਕੀ ਕਰਾਂ? ਚਾਰ ਏਕਮ ਚਾਰ ਤੇ ਇੱਕ ਪੰਜ, ਕਿੰਨਾ ਬਣ ਗਿਆ? ਪੰਜ ਬਟੇ ਚਾਰ ਗੁਣਾ ਤਿੰਨ ਦੀ ਪਾਵਰ ਦੋ। ਇਹਨੂੰ ਹੱਲ ਕਰ ਦਾਂਗੇ। ਜਿਵੇਂ ਇੱਥੇ ਨੌ ਬਣ ਗਿਆ, ਨੌ ਪੰਜ ਪੰਤਾਲੀ, ਪੰਤਾਲੀ ਬਟੇ ਚਾਰ ਤੁਹਾਡਾ ਆਨਸਰ, ਠੀਕ। ਅੱਗੇ ਕੁਝ ਸਵਾਲ ਨੇ, ਠੀਕ ਹੈ। ਪਹਿਲਾ ਸਵਾਲ ਹੈਗਾ ਪੀ ਦਾ ਮੁੱਲ ਪਤਾ ਕਰੋ। ਹੁਣ ਆਪਾਂ ਨੂੰ ਪਤਾ ਕਿ ਜੇਕਰ ਵਿੱਚ ਭਾਗ ਹੈ, ਇਹ ਇਕੁਅਲ ਦਾ ਮਤਲਬ ਹੁੰਦਾ ਕਿ ਇਹ ਦੋਨੋਂ ਇਹਦੇ ਬਰਾਬਰ ਨੇ, ਤਾਂ ਇੱਥੇ ਭਾਗ ਹੈ ਤਾਂ ਪਾਵਰ ਕੀ ਹੋ ਜੂਗੀ? ਮਾਈਨਸ। ਪੀ ਦੇ ਵਿੱਚੋਂ ਜੇਕਰ ਮਾਈਨਸ ਤਿੰਨ ਨੂੰ ਕਰਾਂਗੇ, ਦੇਖੋ ਪੀ ਮਾਈਨਸ ਮਾਈਨਸ ਤਿੰਨ, ਤਾਂ ਕੀ ਬਣ ਗਿਆ? ਪੀ ਪਲੱਸ ਤਿੰਨ ਬਣ ਗਿਆ। ਇੱਥੇ ਲਿਖਾਂਗੇ ਪੀ ਪਲੱਸ ਤਿੰਨ ਬਰਾਬਰ ਪੰਜ ਦੀ ਪਾਵਰ ਤਿੰਨ। ਹੁਣ ਇਹ ਦੋਨੋਂ ਬਰਾਬਰ ਨੇ ਤਾਂ ਇਹਦੇ ਪਾਵਰਾਂ ਵੀ ਬਰਾਬਰ ਹੋਣਗੀਆਂ, ਤਾਂ ਇਹਨੂੰ ਲਿਖਾਂਗੇ ਤਿੰਨ ਬਰਾਬਰ ਤਿੰਨ। ਇੱਥੇ I think ਇੱਥੇ ਨਾ ਪੰਜ ਹੋਊ ਸ਼ਾਇਦ, ਚਲੋ ਕਿਉਂਕਿ ਤਾਂ ਪਾਵਰ ਜ਼ੀਰੋ ਆ ਗਈ ਨਾ, ਜ਼ੀਰੋ। ਚਲੋ ਪੀ ਕਿੰਨਾ ਆ ਗਿਆ? ਤਿੰਨ ਚੋਂ ਤਿੰਨ ਕੱਢੇ, ਕਿੰਨਾ ਆ ਗਿਆ? ਜ਼ੀਰੋ, ਠੀਕ। ਵੈਸੇ ਸਹੀ ਹੈ ਸਵਾਲ, ਐਜ਼ it is ਇਹ ਕਰਾਂਗੇ, ਠੀਕ ਹੈ। ਕੋਸ਼ਿਸ਼ ਕਰਿਓ ਤੁਸੀਂ ਖੁਦ ਕਰਕੇ ਦੇਖੋ ਇਹ, ਠੀਕ। ਚਲੋ ਮੈਂ ਹੀ ਕਰ ਦਿੰਦਾ ਇੱਕ ਵਾਰੀ ਵੱਡੇ ਸਵਾਲ ਕਰਕੇ, ਅਗਲੇ ਸਵਾਲ ਤੁਸੀਂ ਆਪ ਕਰ ਲਿਓ। ਤਿੰਨ ਆਪਾਂ ਨੂੰ ਇੱਥੇ ਦੋ ਬਟੇ ਤਿੰਨ ਹੈ, ਇੱਥੇ ਵੀ ਦੋ ਬਟੇ ਤਿੰਨ, ਇਹ ਸਹੀ ਹੈ, ਪਰ ਆਪਾਂ ਨੂੰ ਇੱਥੇ ਤਿੰਨ ਬਟੇ ਦੋ, ਇੱਥੇ ਆਪਾਂ ਲਿਖਾਂਗੇ ਮਾਈਨਸ ਦੋ ਬਟੇ ਤਿੰਨ ਦੀ ਪਾਵਰ ਮਾਈਨਸ ਅੱਠ, ਕਿਉਂਕਿ ਉਲਟਾ ਤਾਂ ਮਾਈਨਸ ਅੱਠ ਪਲੱਸ ਦਾ ਸੀ, ਠੀਕ ਹੈ। ਹੁਣ ਦੇਖੋ ਆਧਾਰ ਸਾਰਿਆਂ ਸੇਮ ਹੋ ਗਏ, ਪਾਵਰਾਂ ਨੂੰ ਇੱਕ ਦੂਜੇ ਦੇ ਨਾਲ ਦੇਖ ਲਓ ਕਰਕੇ, ਜਿਵੇਂ ਇੱਥੇ ਗੁਣਾ ਗਿਆ ਤਾਂ ਇਹ ਪਲੱਸ ਹੋ ਜੂਗਾ, ਤੇਰ੍ਹਾਂ ਮਾਈਨਸ ਅੱਠ ਬਰਾਬਰ ਇੱਥੇ ਲਿਖ ਦਾਂਗੇ ਟੂ ਐਮ ਪਲੱਸ ਤਿੰਨ, ਤੇਰ੍ਹਾਂ ਚੋਂ ਅੱਠ ਕੱਢੇ ਪੰਜ, ਟੂ ਐਮ ਪਲੱਸ ਥ੍ਰੀ, ਠੀਕ। ਅਤੇ ਟੂ ਐਮ ਨੂੰ ਇੱਕ ਪਾਸੇ ਰੱਖਿਆ, ਇੱਥੇ ਪੰਜ ਸੀ, ਤਿੰਨ ਉੱਧਰ ਆ ਕੇ ਮਾਈਨਸ ਦਾ ਹੋ ਗਿਆ, ਟੂ ਐਮ ਬਰਾਬਰ ਟੂ ਐਮ ਕਿੰਨਾ ਆ ਗਿਆ? ਦੋ ਬਟੇ ਦੋ ਕੱਟ ਕੇ ਆ ਗਿਆ ਆਨਸਰ ਇੱਕ, ਠੀਕ। ਅੱਗੇ ਇਹਨੂੰ ਹੱਲ, ਜਦੋਂ ਵੀ ਇਹ ਜਿਹੇ ਸਵਾਲ ਆਉਣ ਜਿਹੜੇ ਨੰਬਰ ਬਿਨਾਂ ਘਾਤ ਤੋਂ ਦਿੱਤੇ ਹੁੰਦੇ ਨੇ, ਪਹਿਲਾਂ ਉਹਨਾਂ ਨੂੰ ਘਾਤ 'ਚ ਲਿਖ ਲਿਆ ਕਰੋ। ਪੱਚੀ ਨੂੰ ਕਿਵੇਂ ਲਿਖਾਂ? ਪੰਜ ਦੀ ਪਾਵਰ ਦੋ ਗੁਣਾ ਟੀ ਦੀ ਪਾਵਰ ਫੋਰ ਤਾਂ ਪਹਿਲੀ ਘਾਤ 'ਚ, ਪੰਜ ਦੀ ਪਾਵਰ ਤਿੰਨ ਪਹਿਲੀ ਘਾਤ 'ਚ। ਦਸ ਨੂੰ ਆਪਾਂ ਕਿਵੇਂ ਲਿਖਾਂਗੇ?
ਇਹਨੂੰ ਆਪਾਂ ਐਂ ਲਿਖ ਸਕਦੇ ਹਾਂ ਪੰਜ ਗੁਣਾ ਦੋ ਗੁਣਾ ਟੀ ਦੀ ਪਾਵਰ ਫੋਰ। ਠੀਕ, ਸਾਰਾ ਕੁਝ ਐਸ ਟੀ ਲਿਖ ਲਿਆ। ਅੱਗੇ ਹੁਣ ਕੱਟ ਦਿਓ। ਦੇਖੋ ਇੱਥੇ ਪੰਜ ਦੀ ਪਾਵਰ ਕਿੰਨੀ ਬਣ ਗਈ, ਇੱਥੇ ਗੁਣਾ 'ਚ ਸੀ ਪਲੱਸ ਹੋ ਜਾਣਗੇ, ਪੰਜ ਦੀ ਪਾਵਰ ਕਿੰਨੀ ਬਣ ਗਈ ਚਾਰ, ਇਹ ਐਜ਼ it is ਲਿਖ ਲਓ ਪਹਿਲਾਂ। ਇੱਥੇ ਟੀ ਦੀ ਪਾਵਰ ਫੋਰ ਸੀ, ਇੱਥੇ ਟੀ ਦੀ ਪਾਵਰ ਅੱਠ ਸੀ, ਦੋਨੋਂ ਭਾਗ 'ਚ ਨੇ, ਚਾਰ ਚੋਂ ਅੱਠ ਕੱਢੇ ਮਾਈਨਸ ਅੱਠ। ਠੀਕ ਹੈ, ਥੱਲੇ ਲਿਖ ਦਾਂਗੇ ਮਾਈਨਸ ਅੱਠ, ਇੱਥੇ ਲਿਖ ਲਿਆ। ਇੱਥੇ ਬਣ ਗਈ ਪੰਜ ਦੀ ਪਾਵਰ ਚਾਰ ਗੁਣਾ ਦੋ, ਇੱਥੇ ਇਹਨੂੰ ਕੱਟ ਕੇ ਇੱਥੇ ਬਣ ਗਈ ਟੀ ਦੀ ਪਾਵਰ ਚਾਰ। ਠੀਕ ਹੈ, ਇਹ ਚਾਰ ਸੀ, ਇੱਥੇ ਦੋ ਦੋ ਸੀ, ਤਾਂ ਥੱਲੇ ਕਿੰਨਾ ਰਹਿ ਗਈ ਪੰਜ ਦੀ ਪਾਵਰ ਦੋ, ਦੋ ਗੁਣਾ ਟੀ ਦੀ ਪਾਵਰ ਫੋਰ। ਇਹ ਤੁਹਾਡਾ ਆਨਸਰ। ਠੀਕ, ਅੱਗੇ ਥੋੜ੍ਹੇ ਨਿੱਕੇ ਸਵਾਲ ਨੇ, ਸੌਖੇ ਨੇ। ਠੀਕ ਹੈ, ਸੰਖਿਆਵਾਂ ਨੂੰ ਘਾਤਾਂ ਦੀ ਵਰਤੋਂ ਕਰਕੇ ਮਿਆਰੀ ਰੂਪ, ਮਿਆਰੀ ਰੂਪ ਮਤਲਬ ਛੋਟੀ ਤੋਂ ਛੋਟੀ ਸੰਖਿਆ ਦੇ ਵਿੱਚ। ਹੁਣ ਸਾਨੂੰ ਪਤਾ ਛੋਟੀ ਛੋਟੀ ਸੰਖਿਆ ਦੇ ਵਿੱਚ ਕਿੰਨੀ ਹੋਊਗੀ, ਪੰਜ ਦਸ਼ਮਲਵ ਹੋਊਗੀ ਸਾਰਿਆਂ ਨਾਲੋਂ ਛੋਟੀ। ਠੀਕ ਹੈ, ਇਹ ਹੋਊਗੀ। ਹੁਣ ਇਹਦੇ ਪਿੱਛੇ ਜ਼ੀਰੋ ਸਾਰੀਆਂ ਲਿਖ ਦਿਓ। ਕਿੰਨੇ ਜ਼ੀਰੋ ਨੇ? ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਇੱਕੀ ਬਾਈ ਤੇਈ। ਤੇਈ ਤਾਂ ਇਹ ਹੋ ਗਈਆਂ। ਇੱਕ ਮਿੰਟ ਦੁਬਾਰਾ ਦੇਖ ਲਈਏ, ਚਾਰ ਅੱਠ ਬਾਰਾਂ ਚਾਰ ਸੋਲਾਂ, ਸੋਲਾਂ ਤੇ ਚਾਰ ਵੀਹ ਤੇ ਦੋ ਬਾਈ ਨੇ, ਬਾਈ ਨੇ ਬਾਈ ਇਹ ਹੋ ਗਈਆਂ। ਦੋ ਆਪਣੇ ਦਸ਼ਮਲਵ ਲਗਾ ਕੇ ਆਹ ਦੋ ਸੰਖਿਆ ਨਾਲ ਕਰ ਲਈਆਂ, ਤਾਂ ਇੱਥੇ ਕਿੰਨਾ ਹੈ? ਬਾਈ ਤੇ ਦੋ ਚੌਵੀ, ਦਸ ਦੀ ਪਾਵਰ ਚੌਵੀ। ਠੀਕ, ਸੌਖਾ ਸੀ। ਹੁਣ ਇੱਥੇ ਆਪਣੇ ਬਣਾਉਣਾ ਇੱਕ ਪੁਆਇੰਟ ਪੰਜ। ਠੀਕ ਹੈ, ਦੋ ਚਾਰ ਲਿਖ ਲਿਆ। ਪਹਿਲਾਂ ਆਪਣੇ ਇੱਥੇ ਕਿੰਨੀ ਸੰਖਿਆ ਸੀ? ਚਾਰ ਸੀ, ਜ਼ੀਰੋ ਚਾਰ ਨੇ ਅਤੇ ਤਿੰਨ ਇੱਧਰ ਹੋ ਗਏ, ਚਾਰ ਪੰਜ ਛੇ ਸੱਤ, ਦਸ ਦੀ ਪਾਵਰ ਸੱਤ, ਇਹ ਤੁਹਾਡਾ ਆਨਸਰ। ਠੀਕ, ਹੁਣ ਜਿਹੜਾ ਸੰਖਿਆਵਾਂ ਦੇ ਮਿਆਰੀ, ਹੁਣ ਉਲਟ ਕਰਨਾ ਹੈ, ਇਹ ਮਿਆਰੀ ਇਕਾਈ ਇਹ ਤੋਂ ਦੂਜਾ ਬਣਾਉਣਾ। ਕੀ ਕਰਾਂਗੇ? ਚਾਰ ਪੁਆਇੰਟ ਤਰੇਹਠ ਗੁਣਾ ਦਸ ਦੀ ਪਾਵਰ ਛੇ, ਚਾਰ ਚਾਰ ਸੌ ਤਰੇਹਠ ਬਣ ਗਿਆ। ਨੀਚੇ ਦੋ ਅੱਖਰ ਛੱਡ ਕੇ ਦਸ਼ਮਲਵ ਸੀ, ਦਸ਼ਮਲਵ ਲਗਾਤਾ, ਮਤਲਬ ਸੌ ਲਗਾਤਾ, ਦੋ ਅੱਖਰ ਛੱਡ ਕੇ ਸੀ, ਗੁਣਾ ਦਸ ਦੀ ਪਾਵਰ ਛੇ। ਇਹ ਦਸ ਦੀ ਪਾਵਰ ਦੋ ਬਣ ਗਈ, ਉੱਪਰ ਛੇ ਸੀ, ਕੱਟ ਕੇ ਕਿੰਨਾ ਆ ਗਿਆ? ਚਾਰ ਜ਼ੀਰੋ ਰਹਿ ਗਈਆਂ ਨਾ, ਛੇ 'ਚੋਂ ਦੋ ਕੱਢੇ ਚਾਰ, ਤਾਂ ਚਾਰ ਜ਼ੀਰੋ ਪਿੱਛੇ ਲਗਾਤੀ। ਜੇਕਰ ਅੱਗੇ ਵੱਡੇ ਛੋਟੇ ਦਾ ਤੁਲਨਾ ਕਰੇ, ਤੁਲਨਾ ਕਰਨ ਦਾ ਮਤਲਬ ਕੀ ਇਹਨਾਂ ਦੋਨਾਂ ਦਾ ਭਾਗ ਕਰਨਾ ਹੁੰਦਾ। ਠੀਕ ਹੈ, ਇਹ ਕੱਟ ਕੇ ਦੋ ਰਹਿ ਗਿਆ। ਇੱਥੇ ਦਸ ਦੀ ਪਾਵਰ ਅੱਠ ਸੀ, ਇੱਥੇ ਵੀ ਦਸ ਦੀ ਪਾਵਰ ਅੱਠ ਸੀ, ਦੋਨੋਂ ਕੱਟ ਕੇ ਕਿੰਨਾ ਹੋ ਗਿਆ? ਦੋ। ਠੀਕ ਹੈ, ਤਾਂ ਦੋ ਕੇ ਜੀ ਦਾ ਫਰਕ ਹੈਗਾ ਵੱਡੀ ਸੰਖਿਆ ਦਾ ਛੋਟੀ ਸੰਖਿਆ ਵਿੱਚ ਤੁਲਨਾ। ਠੀਕ, ਇਹ ਸਵਾਲਾਂ ਦਾ ਸਕਰੀਨਸ਼ਾਟ ਲੈ ਲਿਓ ਅਤੇ ਇਹ ਪੂਰੇ ਪਹਾੜ ਦੇ ਨੇ। ਜੇਕਰ ਤੁਹਾਨੂੰ ਇਹ ਕਰ ਲਏ ਤੁਸੀਂ, ਇਹਦਾ ਮਤਲਬ ਤੁਹਾਨੂੰ ਚੈਪਟਰ ਆਉਣ ਲੱਗ ਗਿਆ, ਠੀਕ ਹੈ। ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਸਾਰੇ ਚੈਪਟਰਾਂ ਦੀ ਵੀਡੀਓ ਹੌਲੀ ਹੌਲੀ ਮੈਂ ਅਪਲੋਡ ਕਰਦਾ ਰਹੂੰਗਾ, ਠੀਕ। ਧੰਨਵਾਦ।